ਤਾਂ punjab ਦੇ ਵਿੱਚ ਇਸ ਵਕਤ ਲੋਕ ਸਭਾ ਦੀਆਂ ਚੋਣਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ। ਵੱਖ-ਵੱਖ ਹਲਕਿਆਂ ਦੇ ਵਿੱਚ ਲੋਕ VOTING ਕਰ ਰਹੇ ਨੇ, ਨਾਲ ਹੀ ਸਿਆਸੀ ਲੀਡਰਾਂ ਦੇ ਵੱਲੋਂ ਵੀ ਆਪਣੀ ਵੋਟ ਭੁਗਤਾਈ ਜਾ ਰਹੀ ਹੈ। ਤਾਂ patiala ਲੋਕ ਸਭਾ ਹਲਕੇ ਦੀ ਗੱਲ ਕਰਦੇ ਹਾਂ, ਜਿੱਥੇ ਵੋਟ ਦਾ ਹੱਕ ਇਸਤੇਮਾਲ ਕਰਨ ਲਈ congress ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਅਤੇ ਭਾਜਪਾ ਦੀ ਉਮੀਦਵਾਰ Maharani preneet kaur ਪਹੁੰਚੇ। ਤਾਂ ਦੋਵੇਂ ਲੀਡਰਾਂ ਦੇ ਵੱਲੋਂ ਆਪੋ ਆਪਣੀ ਜਿੱਤ ਦੇ ਦਾਅਵੇ ਨੇ ਜਿਹੜੇ ਉਹ ਕੀਤੇ ਗਏ। ਤਾਂ ਵੋਟ ਕਰਨ ਸਮੇਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਹੈ ਜਿਹੜੀ ਉਹ ਕੀਤੀ ਗਈ ਕਿ ਵੱਧ ਚੜ੍ਹ ਕੇ ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ ਆਪਣਾ ਯੋਗਦਾਨ ਆ ਜਿਹੜਾ ਉਹ ਪਾਇਆ ਜਾਵੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ Maharani preneet kaur ਅਤੇ ਡਾਕਟਰ ਧਰਮਵੀਰ ਗਾਂਧੀ ਦਾ, ਆਓ ਦੇਖਦੇ ਹਾਂ।
ਲੋਕਾਂ ਨੂੰ ਬੜੀ ਵੱਡੀ ਗਿਣਤੀ ਜਾ ਕੇ ਵੋਟਾਂ ਪਾਉਣੀਆਂ ਚਾਹੀਦੀਆਂ। ਕੌਮਾਂਤਰੀ ਕੌਮੀ ਪਰਵ ਹੈਗਾ, ਲੋਕਾਂ ਨੇ ਆਪਣੀ ਕਿਸਮਤ ਦਾ ਫੈਸਲਾ ਕਰਨਾ, ਦੇਸ਼ ਦਾ ਫੈਸਲਾ ਕਰਨਾ, ਆਉਣ ਵਾਲੀ ਪੀੜ੍ਹੀਆਂ ਦਾ ਫੈਸਲਾ ਕਰਨਾ। ਇੱਕ ਪਾਸੇ ਮੋਦੀ ਸੱਤਾ, ਦੂਜੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਹੈ। ਦੋਨੋਂ ਝੂਠੀਆਂ ਹੈਗੀਆਂ, ਦੋਨਾਂ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ ਹੈਗੇ ਆ। congress ਨੇ ਜੋ ਮੈਨੀਫੈਸਟੋ ਜਾਰੀ ਕੀਤਾ ਹੈਗਾ, ਉਹਦੇ ਕਨੈਕਸ਼ਨ 'ਚ ਜੋ ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਜੋ ਕਿਸਾਨਾਂ ਵਾਸਤੇ ਰਾਹਤ ਹੈ, ਨੌਜਵਾਨਾਂ ਵਾਸਤੇ ਰਾਹਤ ਹੈ, ਫੌਜੀਆਂ ਵਾਸਤੇ ਰਾਹਤ ਹੈ ਔਰ ਜੋ ਦਲਿਤਾਂ ਤੇ ਆਦੀਵਾਸੀ ਔਰਤਾਂ ਵਾਸਤੇ ਰਾਹਤ ਹੈ, ਬਹੁਤ ਵੱਡਾ ਇੱਕ ਵਧੀਆ ਮੈਨੀਫੈਸਟੋ ਲੈ ਕੇ ਆਈ ਹੈ। congress ਦਾ ਮੈਨੀਫੈਸਟੋ ਪੜ੍ਹ ਕੇ ਲੋਕਾਂ ਨੂੰ ਜ਼ਰੂਰ congress ਨੂੰ ਵੋਟ ਕਰਨਾ ਚਾਹੀਦਾ ਜੀ।
ਡਾਕਟਰ ਸਾਹਿਬ, ਇੰਡੀਆ ਗੱਠਜੋੜ ਕਿੰਨੀ ਲੈ ਕੇ ਜਾ ਰਹੀ ਹੈ ਵੋਟਾਂ ਦੇਸ਼ ਦੇ ਵਿੱਚ?
ਇੰਡੀਆ ਗੱਠਜੋੜ ਉਮੀਦ ਹੈ ਜੀ ਤਿੰਨ ਸੌ ਦੇ ਕਰੀਬ ਲੈ ਕੇ ਜਾਊਗੀ।
ਅੱਛਾ ਜੀ।
ਹਾਂਜੀ ਹਾਂਜੀ।
ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੋ?
ਵੋਟਰਾਂ ਅਪੀਲ ਕਰਦਾ ਕਿ ਅੱਜ ਦਾ ਦਿਨ ਲੋਕਾਂ ਨੇ ਮਨ ਬਣਾ ਚੁੱਕੇ ਨੇ, ਕੋਈ ਝਗੜਾ ਨਹੀਂ ਕਰਨਾ, ਕੋਈ ਸ਼ਾਂਤੀ ਰੱਖਣੀ ਹੈਗੀ, ਕੋਈ ਤਣਾਅ ਨਹੀਂ ਪੈਦਾ ਕਰਨਾ ਹੈਗਾ। ਆਜ਼ਾਦ ਆਜ਼ਾਦਾਨਾ ਤੌਰ ਤੇ ਹਰ ਇੱਕ ਨੂੰ ਵੋਟ ਪਾਉਣ ਦਾ ਅਧਿਕਾਰ ਹੈਗਾ, ਜਿਹਨੂੰ ਮਰਜ਼ੀ ਵੋਟ ਪਾਉਣ, ਪਰ ਵੋਟ ਪਾਉਣ ਤੇ ਕੋਈ ਰੋਕਾ ਟਾਕੀ ਜਾਂ ਬਾਹਰ ਕੋਈ ਲੜਾਈ ਝਗੜਾ ਉਹ ਨਹੀਂ ਹੋਣਾ ਚਾਹੀਦਾ ਹੈ।
ਡਾਕਟਰ ਸਾਹਿਬ, ਨਰਿੰਦਰ ਮੋਦੀ ਜਿਵੇਂ ਅੰਤਰ ਧਿਆਨ ਦੇ ਚਲੇ ਗਏ ਨੇ, ਵਿਰੋਧੀ ਸਵਾਲ ਉਠਾ ਰਿਹਾ, ਕੀ ਲੱਗਦਾ?
ਉਹ ਅਕਸਰ ਅਕਸਰ ਹੀ ਅੰਤਰ ਧਿਆਨ ਤੇ ਜਾਂਦੇ, ਜਦੋਂ ਵੀ ਕਨਫਿਊਜ਼ ਹੁੰਦੇ ਨੇ ਨਾ, ਉਹ ਅੰਤਰ ਧਿਆਨ ਤੇ ਜਾਂਦੇ ਨੇ। ਜਦੋਂ ਲੱਗਦਾ ਕਿ ਹੁਣ ਕੋਈ ਬਣਦਾ ਨਹੀਂ ਪਿਆ ਤਾਂ ਉਹ ਕਦੀ ਮੰਦਰ ਵੜਦੇ, ਕਦੀ ਗੁਰ ਕਦੀ ਕਦੀ ਹੋਰ ਥਾਂ ਜਾ।
ਸਰ, ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ punjab 'ਚ?
ਆਮ ਆਦਮੀ ਪਾਰਟੀ ਜੀ, ਮੈਂ ਤਾਂ ਸਮਝਦਾ ਕਿ congress ਅੱਠ ਤੋਂ ਦਸ ਸੀਟਾਂ ਲੈ ਕੇ ਜਾਊਗੀ, ਆਮ ਆਦਮੀ ਪਾਰਟੀ ਇੱਕ ਤੋਂ ਦੋ ਲੈ ਕੇ ਜਾਊਗੀ, ਇਹ bjp ਸ਼ਾਇਦ ਇੱਕ ਅੱਧੀ ਲੈ ਜਾਵੇ ਸ਼ਾਇਦ, ਔਰ ਇੱਕ ਅੱਧੀ ਸ਼ਾਇਦ ਅਕਾਲੀ ਦਲ ਲੈ ਜਾਵੇ।
bjp ਨੂੰ? ਡਾਕਟਰ ਸਾਹਿਬ, ਤੁਸੀਂ ਪਟਿਆਲੇ ਦੇ ਲੋਕਾਂ ਨਾਲ ਵਿਚਰੇ ਹੋ, ਕੀ ਮਿਜਾਜ ਕੀ ਸੀ ਪਟਿ- ਅ, ਪ- ਪਟਿਆਲੇ ਦੇ ਲੋਕਾਂ ਦਾ?
ਬਹੁਤ ਵਧੀਆ, ਬਹੁਤ ਵਧੀਆ ਮਿਜਾਜ ਸੀਗਾ ਜੀ।
ਹੂੰ
ਦੋ ਮਿਜਾਜ ਸੀਗੇ, ਇੱਕ ਤਾਂ ਮੇਰਾ ਜੋ ਲੋਕਾਂ ਪ੍ਰਤੀ ਰਾਬਤਾ, ਮੇਰਾ ਪਿਆਰ ਹੈ ਲੋਕਾਂ ਨਾਲ, ਜਿਹਨੇ ਮੈਨੂੰ ਆਜ਼ਾਦ ਦੇ ਤੌਰ ਤੇ ਵੀ ਪੌਣੇ ਦੋ ਲੱਖ ਵੋਟਾਂ ਦਿੱਤੀਆਂ, ਤੇ ਦੂਜਾ ਨਫ਼ਰਤ ਸੀਗੀ ਸ਼ਾਹੀ ਖਾਨਦਾਨ ਦੇ ਖਿਲਾਫ ਕਿ ਇਹਨਾਂ ਨੇ ਸੱਠ ਸਾਲ congress, ਪੰਜਾਹ ਸਾਲ congress ਦਾ ਖਾਧਾ, ਦੋ ਵਾਰ ਮੁੱਖ ਮੰਤਰੀ ਬਣੇ, ਚਾਰ ਵਾਰ ਐਮਪੀ ਬਣੇ, ਸਾਰੀਆਂ ਸੁੱਖ ਆਨੰਦ ਮਾਣੇ ਨੇ। ਜਦੋਂ congress ਨੂੰ ਲੋੜ ਪਈ ਹੈ ਭਾਜਪਾ ਨੂੰ ਹਰਾਉਣ ਵਾਸਤੇ ਇੱਕ ਮਜ਼ਬੂਤ ਇੱਕ ਵਿਅਕਤੀਆਂ ਦੀ ਜਾਂ ਮਜ਼ਬੂਤ ਪਾਰਟੀ ਦੀ, ਤਾਂ congress ਦੀ ਪਿੱਠ ਛੁਰਾ ਘੋਂਪ ਕੇ, ਜਿਹੜੀ ਇਹਦੀ ਰਵਾਇਤੀ ਰਾਜਨੀਤੀ ਹੈ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਦੇ, ਮੁਗਲਾਂ ਵੇਲੇ ਮੁਗਲਾਂ ਦੇ, congress ਵੇਲੇ congress ਦੇ, ਜੋ congress ਤੇ ਭੀੜ ਪਈ ਹੈ ਤਾਂ ਈਡੀ ਤੋਂ ਡਰਦੇ ਹੋਏ ਭਾਜਪਾ ਦੀ ਗੋਦੀ ਜਾ ਬੈਠੇ ਨੇ। ਲੋਕਾਂ ਬਹੁਤ ਲੋਕਾਂ ਇੱਕ ਜਾਰੀ ਕੀਤੀ ਫੇਕ ਵੀਡੀਓ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਸਾਡੀ congress ਨੇ ਕਿਹਾ ਸਾਡੀ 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 ਕਮਜ਼ੋਰ ਹੈ ਪੋਜੀਸ਼ਨ, ਸੋ ਇਸ ਕਰਕੇ ਭਾਜਪਾ ਨੂੰ ਹਰਾਉਣ ਵਾਸਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਓ।
ਕੋਈ ਫੇਕ ਫੇਕ ਵੀਡੀਓ ਵੀ ਹੈ ਕੋਈ ਕੋਈ ਫੇਕ ਮੈਸੇਜ? ਹਾਂ,
ਮੈਂ ਉਹਦਾ ਹੁਣੇ ਤਰਦੀਦ ਕਰਕੇ ਆਇਆ, ਆਪਣਾ ਆਡੀਓ ਵੀਡੀਓ 'ਚ।
ਅੱਛਾ। ਜੀ ਜੀ ਡਾਕਟਰ ਸਾਹਿਬ, ਜਿਵੇਂ ਹੁਣ ਕਾਂਗਰਸੀ ਵਰਕਰ ਤੋਂ ਖੁਸ਼ ਹੋ ਤੁਸੀਂ? ਹੁਣ ਲਾਸਟ ਮੂਮੈਂਟ ਦੇ ਵਿੱਚ ਵਰਕਰ ਜਿਹੜੇ ਪਟਿਆਲੇ ਦੇ?
ਨਹੀਂ, ਦੇਖੋ, ਸ਼ੁਰੂ ਸ਼ੁਰੂ 'ਚ ਫਰਕ ਬਹੁਤ ਕੁਝ ਹੁੰਦਾ। ਮੈਂ congress ਨਵਾਂ ਸੀਗਾ, ਹੁਣ ਮੈਨੂੰ ਕਾਫੀ ਕੁਝ ਸਮਝ ਆ ਗਿਆ ਹੈਗਾ। ਬਹੁਤ ਕੁਝ ਠੀਕ ਵੀ ਕਰਾਂਗੇ, ਬਹੁਤ ਕੁਝ ਨਾਲ ਨਾਲ ਲੈ ਕੇ ਚੱਲਾਂਗੇ ਜੀ।
ਠੀਕ ਹੈ, thank you.
Thank you.
ਹਾਂਜੀ ਹਾਂਜੀ ਹਾਂਜੀ।
ਅ, ਹਾਂਜੀ ਮੈਮ, ਅੱਜ ਵੋਟ ਪਾਉਣ ਵਾਸਤੇ ਤੁਸੀਂ ਕਿੰਨੇ ਕੁ ਵਜੇ ਜਾ ਰਹੇ ਹੋ? ਸਭ ਤੋਂ ਪਹਿਲਾਂ ਤੁਸੀਂ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਪਹਿਲੇ ਅ, ਗੁਰਦੁਆਰਾ ਸਾਹਿਬ ਆਪਣੇ ਘਰ 'ਚ, ਫਿਰ ਇੱਥੇ ਨਤਮਸਤਕ ਹੋ ਕੇ ਕਿਲੇ 'ਚ, ਫਿਰ ਮੈਂ ਸਾਰੇ ਹਲਕੇ 'ਚ ਜਾਊਂਗੀ। ਫੈਮਿਲੀ ਅਲੱਗ-ਅਲੱਗ ਹਲਕਿਆਂ 'ਚ ਚਲੀ ਗਈ।
ਠੀਕ ਹੈ ਜੀ। ਕਿਸ ਤਰੀਕੇ ਨਾਲ Madam voter ਨੂੰ ਅਪੀਲ ਹੈ ਜੀ ਕਿ ਕਿਵੇਂ
Thank you. ਉਹ ਤਾਂ ਹੋ ਗਿਆ। ਵੋਟਰ ਨੂੰ ਇਹੀ ਅਪੀਲ ਹੈ ਕਿ ਵੋਟ ਜ਼ਰੂਰ ਕਾਸਟ ਕਰੋ ਆਪਣੀ।
ਕਿਉਂਕਿ ਗਰਮੀ ਦਾ ਮੌਸਮ ਹੈ, ਤਾਪਮਾਨ ਵੱਧ ਰਿਹਾ, ਲੱਗਦਾ ਇਹ ਪਰਸੈਂਟੇਜ ਦੇ ਉੱਪਰ ਕੁਝ ਨਾ ਕੁਝ ਫਰਕ ਪੈ ਸਕਦਾ ਜੀ?
ਅ, ਕੋਸ਼ਿਸ਼ ਪੂਰੀ ਹੋਏਗੀ ਕਿ ਸਾਰੇ ਵੋਟਰ ਨਿਕਲਣ ਔਰ ਅ, ਗਰਮੀ ਤਾਂ ਹੈ ਹੀ, ਹੁਣ ਇਹ ਇਹਨੂੰ ਸੋਚਣਾ ਨਹੀਂ ਪਊ।
ਮੈਡਮ, ਕੁਝ ਥਾਵਾਂ ਦੇ ਉੱਤੇ bjp ਦੇ ਬੂਥਾਂ ਦੇ ਉੱਤੇ ਝੜਪ ਦੇਖਣ ਨੂੰ ਮਿਲ ਰਹੀ ਹੈ ਜੀ ਪਿੰਡਾਂ ਦੇ ਵਿੱਚ।
ਹਾਂਜੀ, ਧੰਨਵਾਦ। ਅ, ਕੋਈ ਗੱਲ ਨਹੀਂ ਜੀ, ਇਹ ਤਾਂ ਹਰ ਇੱਕ ਇਲੈਕਸ਼ਨ 'ਚ ਹੁੰਦਾ ਹੈ। ਏਜੰਟ ਅੰਦਰ ਬੈਠੇ ਨੇ, ਉਹ ਲੋਕਾਂ ਨੇ ਵੋਟਾਂ ਪਾਣੀਆਂ ਨੇ। ਮੈਨੂੰ ਪੂਰੀ ਉਮੀਦ ਹੈ ਕਿ ਸਹੀ ਰਹੂਗਾ ਕੰਮ।
ਗਰਮੀ ਬਹੁਤ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੈਡਮ?
ਕਿ ਜਿੰਨੀ ਜਲਦੀ ਪਾ ਸਕਦੇ ਆ ਪਾ ਆਉਣ, ਬਾਕੀ ਲੋਕ ਆਪ ਸਿਆਣੇ ਆ, ਆਪਣੀ ਹਿਫਾਜ਼ਤ ਕਰਕੇ ਵੋਟ ਪਾ ਕੇ ਆਉਣਗੇ।
ਠੀਕ ਹੈ।
ਧੰਨਵਾਦ।